ਉਹਦੀ ਮਿਹਨਤ ਰੰਗ ਲਿਆਈ ਆ।
ਬਹਿ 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 ਬਹਿ।
ਕਿਰਪਾ ਕਿਰਪਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ, ਬਾਬਾ ਜੋਗਾ ਸਿੰਘ ਜੀ ਦੀ, ਤਰਨਾ ਦਲ ਤਰਨਾ ਦਲ ਵਾਲਿਆਂ ਦੀ, ਉਹਨਾਂ ਦੀਆਂ ਅਰਦਾਸਾਂ ਸਦਕਾ ਬੇਟੀ ਇੱਥੋਂ ਤੱਕ ਪਹੁੰਚੀ। ਉਹਦੀ ਮਿਹਨਤ ਤੇ ਉਹਨਾਂ ਦੀ ਕਿਰਪਾ ਮਹਾਂਪੁਰਸ਼ਾਂ ਦੀ। ਬਾਕੀ ਇਹਦਾ ਸਕੂਲ ਦਾ ਸਟਾਫ ਵੀ ਬਹੁਤ ਮਿਹਨਤੀ ਸੀ। ਉਹ ਡੋਲੀ ਮੈਡਮ, ਗੁਰਦੀਸ਼ ਮੈਡਮ, ਅਮਨਦੀਪ ਮੈਡਮ, ਉਹ ਬੜੇ ਇਹਦੇ ਤੋਂ ਇੰਪ੍ਰੈਸ ਹੁੰਦੇ ਸੀ ਵੀ ਬੜੀ ਇੰਟੈਲੀਜੈਂਟ ਆ, ਪੋਜੀਸ਼ਨ ਹੋਲਡਰ ਬੱਚਾ ਸਾਡਾ। ਜਦੋਂ ਉਹਨੂੰ ਜੰਪ ਕਰਾਇਆ, ਉਦੋਂ ਵੀ ਪ੍ਰਿੰਸੀਪਲ ਸਰ ਕਹਿੰਦੇ ਵੀ ਤੁਸੀਂ ਸਾਡੀ ਬੱਚੀ ਦੇ ਉਹਨਾਂ ਦਾ ਭਾਅ ਨਹੀਂ ਜਿੰਨੇ ਨੰਬਰ ਲੈ ਕੇ ਜਾਂਦੀ ਆ, ਤੁਸੀਂ ਇਹਦੀ ਪੋਜੀਸ਼ਨ ਡਾਊਨ ਕਰ ਦੇਣੀ ਆ। ਮੈਂ ਕਿਹਾ ਇਹ ਜ਼ਿੰਮੇਵਾਰੀ ਮੇਰੀ ਆ, ਮੈਂ ਮਿਹਨਤ ਕਰਾਉਂਗੀ ਤੇ ਉਸੇ ਪੋਜੀਸ਼ਨ 'ਤੇ ਕਾਇਮ ਰਹੂਗੀ।
ਕਿਹੜਾ ਦਾ ਮਾਣ ਕੀਤਾ, ਪਿੰਡ ਦਾ ਮਾਣ ਹੋਇਆ, ਪੰਜਾਬ ਦਾ ਮਾਣ ਹੋਇਆ ਵਾ। ਬਹੁਤ ਖੁਸ਼ੀ ਦੀ ਗੱਲ ਆ, ਮੇਰੀ ਧੀ ਨੇ ਏਡੇ ਤਕੜੇ ਅਹੁਦੇ ਤੇ ਉਹਦਾ ਲਿਆ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਜਦੋਂ ਦਾ ਹੁੰਦੀ ਰਹਿੰਦੀ ਸੀ ਗੱਲਬਾਤ ਹੁੰਦੀ ਹੈ। ਪੰਜਵੀਂ ਸਕੂਲੇ ਪੜ੍ਹੇ ਆ ਅਤੇ ਉੱਥੋਂ ਮੁੜ ਕੇ ਬਾਅਦ 'ਚ ਬੇਰਨ ਕਾਲਜ ਨੇ ਲਾਏ ਦੋ ਸਾਲ। ਉਹਨੂੰ ਬਾਅਦ ਮੁੜ ਕੇ ਆਪਣੇ ਟਰਾਈ ਕਰ ਲਈ ਕੈਨੇਡਾ ਦੀ ਅਤੇ ਪਹਿਲੋਂ ਬੇਟੀ ਗਈ, ਬਾਅਦ 'ਚ ਬੇਟਾ ਗਿਆ ਵਾ ਆਪਣੇ ਅਕਾਸ਼ਦੀਪ ਸਿੰਘ। ਇਹ ਆਪਣੇ ਥੋੜ੍ਹਾ ਲੇਟ ਗਿਆ ਛੇ ਮਹੀਨੇ। ਉੱਥੇ ਜਾ ਕੇ ਚਲੋ ਮਿਹਨਤ ਕੀਤੀ ਹੈ। ਏਅਰਪੋਰਟ 'ਤੇ ਪਹਿਲਾਂ ਜ਼ਿਆਦਾ ਜ਼ਿਆਦਾ ਰਹੀ ਹੈ ਸਾਡੀ ਗੁੱਡੀ।
ਆ- ਆਪਣੇ ਆਪਣੇ ਬੇਸ ਤੇ ਗਏ ਸੀ। ਪਹਿਲਾਂ ਐਕਚੁਅਲੀ ਮੇਰੀ ਸਿਸਟਰ ਗਈ ਸੀ ਦੋ ਕੁ ਮਹੀਨੇ ਪਹਿਲਾਂ। ਉਹ ਗਈ ਸੀ I think ਦਸੰਬਰ ਪੰਦਰਾਂ ਦੋ ਹਜ਼ਾਰ ਪੰਦਰਾਂ ਵਿੱਚ, ਤੇ ਉਸ ਤੋਂ ਬਾਅਦ ਦੋ ਮਹੀਨੇ ਬਾਅਦ ਮੈਂ ਚਲਿਆ ਗਿਆ ਸੀ ਫਰਵਰੀ ਸੋਲਾਂ ਵਿੱਚ। ਤੇ ਬਾਅਦ ਇਕੱਠੇ ਇਕੱਠੇ ਗਏ ਸੀਗੇ ਆਪਾਂ ਦੋਨੋਂ। ਮੈਂ ਗਿਆ ਸੀਗਾ ਵਿਨੀਪੈਗ ਤੇ ਉਹ ਗਈ ਸੀ ਸਰੀ ਸਿੱਧਾ ਹੀ। ਉੱਥੇ ਗ੍ਰੈਂਡ ਪੇਰੈਂਟਸ ਉੱਥੇ ਸੀਗੇ ਤੇ ਦਾਦਾ ਜੀ ਡੀਐਸਪੀ, ਸਾਬਕਾ ਡੀਐਸਪੀ ਸੀਗੇ, ਤੇ ਉਹ ਉੱਥੇ ਸੀਗੇ, ਜਾ ਕੇ ਵਸ ਗਏ ਸੀ। ਤੇ ਉਸ ਤੋਂ ਬਾਅਦ ਫਿਰ ਛੋਟੀ ਭੈਣ ਉਹ ਸਿੱਧਾ ਉਹਨਾਂ ਕੋਲ ਚਲੇ ਗਈ ਤੇ ਮੈਂ ਵਿਨੀਪੈਗ ਚਲਾ ਗਿਆ। ਮੈਂ ਵਿਨੀਪੈਗ ਉੱਥੇ ਜਾ ਕੇ ਪੜ੍ਹਾਈ ਕੀਤੀ ਤੇ ਉੱਥੋਂ ਪੀਆਰ ਹੋ ਕੇ ਤੇ ਮੈਂ ਫਿਰ ਸਿੱਧਾ ਭੈਣ ਕੋਲ ਚਲਾ ਗਿਆ ਉੱਥੇ।